ਅਸਲਾਮੁ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁਹੂ। ਕੀ ਹਾਲ ਆ ਦੋਸਤੋ? ਰਾਜੀ ਖੁਸ਼ੀ ਹੋਵੋਗੇ। ਰੱਬ ਤੁਹਾਨੂੰ ਸਾਰਿਆਂ ਨੂੰ ਰਾਜੀ ਖੁਸ਼ੀ ਰੱਖੇ, ਤੰਦਰੁਸਤ ਰੱਖੇ। ਰੱਬ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀਆਂ ਨਿਆਮਤਾਂ ਦੇ ਨਾਲ ਨਵਾਜ਼ੇ। ਸਵਾਗਤ ਆ ਤੁਹਾਡਾ Sabar Lace Agency Malerkotla Punjab India ਤੇ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੁੰਦੇ ਨੇ। ਤੁਸੀਂ ਚੈਨਲ ਨੂੰ ਫੋਲੋ ਵੀ ਕੀਤਾ, ਸਾਡੀ ਵੀਡੀਓ ਨੂੰ ਸ਼ੇਅਰ ਵੀ ਕੀਤਾ, ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ। ਪੂਰੇ ਪੰਜਾਬ ਦੇ ਅੰਦਰ ਇਹ ਲੈਸਾਂ ਦੀ ਏਜੰਸੀ ਆ, Sabar Lace Agency। ਕਿਸੇ ਕਿਸਮ ਦੀ ਕਿਸੇ ਨੇ ਵੀ ਕੋਈ ਲੈਸ ਲੈਸ ਲੈਣੀ ਆ ਕਾਫੀ ਕੁਆਂਟੀਟੀ ਦੇ ਅੰਦਰ, ਤਾਂ ਜ਼ਿਲ੍ਹਾ ਮਲੇਰਕੋਟਲਾ ਪੰਜਾਬ ਦੇ ਅੰਦਰ ਇਹ ਲੈਸਾਂ ਦੀ ਏਜੰਸੀ ਆ। ਤੇ ਤੁਸੀਂ ਜਿੰਨਾ ਮਰਜ਼ੀ ਮਾਲ ਆਨਲਾਈਨ ਵੀ ਮੰਗਾ ਸਕਦੇ ਹੋ, ਘਰ ਬੈਠੇ ਵੀ ਮੰਗਾ ਸਕਦੇ ਹੋ। ਡਿਜ਼ਾਈਨ ਬਹੁਤ ਸੋਹਣੇ ਸੋਹਣੇ ਨੇ, ਅਸੀਂ ਤੁਹਾਨੂੰ ਡਿਜ਼ਾਈਨ ਦਿਖਾਉਣ ਜਾ ਰਹੇ ਹਾਂ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਨੇ ਸਾਡੇ ਕੋਲ ਬਲੈਕ ਕਲਰ ਦੇ ਵਿੱਚ, ਬਲੈਕ ਕਲਰ ਦੇ ਵਿੱਚ ਯਾਨੀ ਕਿ ਜੀਪੀਓ ਦੇ ਵਿੱਚ। ਇਹ ਸਾਡਾ ਜੀਪੀਓ ਵਾਲਾ ਪੋਰਸ਼ਨ ਆ, ਤੁਸੀਂ ਦੇਖ ਸਕਦੇ ਹੋ ਕਾਫੀ ਕੁਆਂਟੀਟੀ ਦੇ ਅੰਦਰ ਜੀ। ਜਿੰਨੇ ਮਰਜ਼ੀ ਮਾਲ ਮੰਗਾ ਲਿਆ ਕਰੋ ਜੀ। ਇਹ ਇੱਥੇ ਹੋਲਸੇਲਰ, ਰਿਟੇਲਰ ਤੇ ਬੁਟੀਕ ਵਾਲੇ ਤੇ ਜਿਹੜੇ ਆਨਲਾਈਨ ਲੈਸਾਂ ਵੇਚਦੇ ਨੇ, ਉਹ ਉਰੇ ਆਉਣ ਜੀ। ਔਰ ਇਹ ਵੀਡੀਓ ਸ਼ੇਅਰ ਉਹਨਾਂ ਲੋਕਾਂ ਤੱਕ ਕਰ ਦਿਓ ਜਿਹੜੇ ਆਨਲਾਈਨ ਲੈਸਾਂ ਵੇਚਣਾ ਚਾਹੁੰਦੇ ਨੇ ਜਾਂ ਰਿਟੇਲ ਦੇ ਵਿੱਚ ਲੈਸਾਂ ਵੇਚਣਾ ਚਾਹੁੰਦੇ ਨੇ ਜਾਂ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ, ਉਹਨਾਂ ਤੱਕ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਠੀਕ ਹੈ ਜੀ। ਆਹ ਵਾਲਾ ਆਹ ਵਾਲਾ ਸਾਡਾ ਐਡਰੈਸ ਆ, Sabar Lace Agency Malerkotla Punjab India। ਔਰ ਦੋਨੇ ਨੰਬਰ ਦਿੱਤੇ ਹੋਏ ਨੇ ਉੱਪਰ, ਦੋਨੇ ਨੰਬਰਾਂ ਦੇ ਉੱਪਰ WhatsApp ਵੀ ਚੱਲਦਾ, WhatsApp ਦੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੋ, ਦੋਨਾਂ ਦੇ ਉੱਤੇ ਤੁਸੀਂ ਆਰਡਰ ਵੀ ਪਾ ਸਕਦੇ ਹੋ। ਆਹ ਵਾਲਾ ਡਿਜ਼ਾਈਨ ਆਏ ਨੇ ਸਾਡੇ ਕੋਲ ਕਾਫੀ ਕੁਆਂਟੀਟੀ ਦੇ ਅੰਦਰ, ਦੇਖ ਸਕਦੇ ਹੋ ਬਲੈਕ ਦੇ ਵਿੱਚ ਜੀ, ਕਾਫੀ ਕੁਆਂਟੀਟੀ ਦੇ ਅੰਦਰ। ਇੱਕ ਥਾਨ ਲੈ ਲਓ, ਦਸ ਲੈ ਲਓ, ਵੀਹ ਲੈ ਲਓ, ਦੋ ਸੌ ਲੈ ਲਓ, ਪੰਜ ਸੌ ਲੈ ਲਓ, ਇੱਕੋ ਡਿਜ਼ਾਈਨ ਦੇ ਵਿੱਚ ਜੀ। ਵਾਈਟ ਵੀ ਆਏ ਨੇ, ਉੱਪਰ ਪਏ ਨੇ ਵਾਈਟ ਵਾਲੇ, ਜਿਹਨੇ ਤੁਸੀਂ ਕੁਆਂਟੀਟੀ ਸਾਡੀ ਦੇਖ ਹੀ ਸਕਦੇ ਹੋ। ਦੇਖੋ ਜੀ, ਇੱਕ ਇੱਕ ਡਿਜ਼ਾਈਨ ਦੇ ਵਿੱਚ ਹਜ਼ਾਰ ਪੀਸ, ਪੰਜ ਸੌ ਪੀਸ, ਜਿੰਨਾ ਮਰਜ਼ੀ ਲੈ ਲਓ ਜੀ। ਸਾਰਿਆਂ ਨੂੰ ਧੰਨਵਾਦ ਜੀ, ਸ਼ੁਕਰੀਆ। ਅਸਲਾਮੁ ਅਲੈਕੁਮ। ਸਾਰਿਆਂ ਵਾਸਤੇ ਦੁਆ ਵੀ ਕਰਿਆ ਕਰੋ ਜੀ। ਅਸਲਾਮੁ ਅਲੈਕੁਮ।